ਦੂਸਰੀ ਸ਼੍ਰੀ ਮਧ ਭਾਗਵਤ ਪੁਰਾਣ ਸਪਤਾਹ ਯੱਗ ਕਥਾ ਸਿੱਧ ਪੀਠ ਵੱਡੇ ਵਡੇਰੇ ਲੰਬੀ ਪੱਤੀ ਪਿੰਡ ਬਰੜਵਾਲ ਵਿਖੇ ਹੋਵੇਗੀ। 8 ਫਰਵਰੀ ਨੂੰ ਕਲਸ਼ ਯਾਤਰਾ ਕੱਢੀ ਜਾਵੇਗੀ।
ਮਹਾਰਾਜ ਕੀ ਜੈ।
ਸਮੂਹ ਅਤਰੀ ਪਰਿਵਾਰ ਅਤੇ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਇਹ ਕਥਾ ਹੋਵੇਗੀ। ਤੁਸੀਂ ਵੀ ਸ਼ਰਵਣ ਕਰੋ ਅਤੇ ਆਪਣੀ ਜੀਵਨ ਸਫਲ ਕਰੋ। ਜੈ ਸ਼੍ਰੀ ਰਾਮ, ਜੈ। ਨਰੇਸ਼ ਅਤਰੀ ਦੀ ਰਿਪੋਰਟ, ACP India Dhuri.
Banke Bihari ਲਾਲ ਕੀ ਜੈ। ਵਰਿੰਦਾਵਨ ਬਿਹਾਰੀ ਲਾਲ ਕੀ ਜੈ। ਸਿਆਵਰ ਰਾਮਚੰਦਰ ਮਹਾਰਾਜ ਕੀ ਜੈ।
ਜੇ ਉਹ
ਅੱਜ ਸ੍ਰੀ ਮਦ ਭਗਵਤ ਪੁਰਾਣ का दूसरा सप्ताह यज्ञ होने जा रहा है, तो ਸਭੀ ਬਰੜਵਾਲ ਨਿਵਾਸੀਆਂ ਨੂੰ, ਇਲਾਕਾ ਨਿਵਾਸੀਆਂ ਨੂੰ ਬੇਨਤੀ ਕੀਤੀ ਜਾਂਦੀ ਹੈ ਕਿ ਸਾਰੇ ਪੂਰੀ ਸ਼ਰਧਾ ਕੇ ਸਾਥ ਸ੍ਰੀ ਰਾਮ ਬਰੜਵਾਲ ਵਿਖੇ ਸਿੱਧ ਪੀਠ ਬਾਬਿਆਂ ਤੇ ਆਉਣ ਦੀ ਕਿਰਪਾਲਤਾ करें। आप जी का बहुत बहुत धन्यवाद होगा। बोल सियावर रामचंद्र महाराज की, बांके बिहारी लाल की जय, बोल साचे दरबार की जय।
ਇਹ ਜਿਹੜਾ ਸਪਤਾਹ ਕਰਾ ਰਹੇ ਹੋ, ਇਹ ਕਿੰਨੀ ਤਰੀਕ ਤੋਂ ਕਿੰਨੀ ਤਰੀਕ ਤੱਕ?
ਇਹ 8 ਤਰੀਕ ਦੀ ਸ਼ੋਭਾ ਯਾਤਰਾ ਹੈ। 9 ਫਰਵਰੀ ਤੋਂ ਸ੍ਰੀ ਸਪਤਾਹ ਜੱਗ ਸ਼ੁਰੂ ਹੋਣੇ ਜਾ ਰਹਾ ਹੈ। 15 फरवरी को भंडारा तथा संपूर्ण कथा का विराम होगा।
ਕਥਾ ਦਾ ਟਾਈਮ? ਕਿਹੜੇ ਕਿਹੜੇ ਕਥਾਵਾਚਕ ਆ ਰਹੇ ਨੇ?
ਕਥਾਵਾਚਕ ਆਚਾਰੀਆ ਸ੍ਰੀ ਸੁਖਵਿੰਦਰ ਸ਼ਰਮਾ ਜੀ ਆ ਰਹੇ ਹਨ ਤੇ ਕਥਾ ਦਾ ਟਾਈਮ 2 ਤੋਂ 5 ਵਜੇ ਤੱਕ ਹੋਗਾ।